ਅਕਸਰ ਹੀ ਸੂਬੇ ਭਰ ਦੇ ਵਿੱਚ ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਨੌਜਵਾਨ ਆਪਣੀਆਂ ਜਾਨਾਂ ਤੋਂ ਤਾਂ ਹੱਥ ਧੋ ਕੇ ਬਹਿੰਦੇ ਹੀ ਨੇ, ਪਰ ਉਹ ਕਈਆਂ ਦੀ ਜਾਨਾਂ ਦੇ ਦੁਸ਼ਮਣ ਵੀ ਬਣ ਜਾਂਦੇ ਨੇ। ਹੁਣ ਨਵਾਂ ਮਾਮਲਾ ਜਿਹੜਾ ਆਇਆ ਹੈ, ਲੁਧਿਆਣਾ ਮੋਗਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਲਾਲ ਰੰਗ ਦੀ ਸਵਿਫਟ ਕਾਰ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਤੇਜ਼ ਰਫ਼ਤਾਰ ਦੇ ਵਿੱਚ ਆਉਂਦਾ ਹੈ, ਸ਼ਰਾਬ ਨਾਲ ਧੁੱਤ ਹੁੰਦਾ ਹੈ ਤੇ ਪਾਰਕਿੰਗ ਦੇ ਵਿੱਚ ਲੱਗੀਆਂ ਤਿੰਨ ਚਾਰ ਗੱਡੀਆਂ ਨੂੰ ਆ ਕੇ ਜ਼ੋਰਦਾਰ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਲੋਕ ਜਿਹੜੇ ਨੇ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਸਾਈਕਲ ਸਵਾਰ ਬੁਰੀ ਤਰ੍ਹਾਂ ਜ਼ਖਮੀ ਹੁੰਦਾ ਹੈ, ਉੱਥੇ ਹੀ ਇੱਕ ਗੋਲਗੱਪਿਆਂ ਦੀ ਰੇਹੜੀ ਵੀ ਲੱਗੀ ਹੁੰਦੀ ਹੈ, ਜਿੱਥੇ ਗੋਲਗੱਪਿਆਂ ਦੀ ਰੇਹੜੀ ਵਾਲਾ ਵਿਅਕਤੀ ਤਾਂ ਜ਼ਖਮੀ ਹੁੰਦਾ ਹੀ ਹੁੰਦਾ ਹੈ, ਉਸ ਦੇ ਨਾਲ ਜਿਹੜੇ ਦੋ ਗਾਹਕ ਵੀ ਹੁੰਦੇ ਨੇ, ਗੋਲਗੱਪੇ ਖਾ ਰਹੇ ਹੁੰਦੇ ਨੇ, ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਤੇ ਇੱਕ ਤਾਂ ਇੰਨੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਦੇਖਿਆ ਕਿਵੇਂ ਇੱਕ ਨੌਜਵਾਨ ਦੀ ਲਾਪਰਵਾਹੀ, ਡਰਿੰਕ ਐਂਡ ਡਰਾਈਵ, ਤੇਜ਼ ਰਫ਼ਤਾਰ ਉਸ ਦੀ ਖੁਦ ਦੀ ਜਾਨ ਦੇ ਲਈ ਤਾਂ ਖਤਰਾ ਬਣਿਆ ਹੀ ਬਣਿਆ ਹੈ, ਨਾਲ ਦੇ ਨਾਲ ਹੀ ਬਾਕੀ ਲੋਕਾਂ ਦੀ ਜਾਨਾਂ ਦਾ ਵੀ ਉਹ ਦੁਸ਼ਮਣ ਬਣ ਗਿਆ ਤੇ ਇੱਕ ਵਿਅਕਤੀ ਦੀ ਤਾਂ ਉਸਨੇ ਜਾਨ ਹੀ ਲੈ ਲਈ। ਦੱਸ ਦਈਏ ਕਿ ਲੁਧਿਆਣਾ ਮੋਗਾ ਰੋਡ ਦਾ ਇਹ ਮਾਮਲਾ ਹੈ ਤੇ ਤੁਹਾਨੂੰ ਨਾਲ ਇਹ ਵੀ ਦੱਸ ਦਈਏ ਕਿ ਹਰ ਸਾਲ ਜਿਹੜੇ ਨੇ ਡਰਿੰਕ ਐਂਡ ਡਰਾਈਵ ਦੇ ਕਾਫੀ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਜੇਕਰ ਪਿਛਲੇ ਸਾਲ ਦੀ ਹੀ ਗੱਲ ਕੀਤੀ ਜਾਵੇ ਤਾਂ Punjab police ਦੇ ਰਿਕਾਰਡ ਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਭਾਵ ਜਨਵਰੀ 2025 ਤੋਂ ਲੈ ਕੇ ਜਿਹੜਾ ਹੈ ਅਪ੍ਰੈਲ 2025 ਦੇ ਵਿੱਚ ਜਿਹੜੇ ਆ 4115 ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਏ ਨੇ। ਤੇ ਹੁਣ ਜਿਹੜਾ ਮਾਮਲਾ ਬੀਤੀ ਰਾਤ ਵਾਪਰਿਆ, ਅਸੀਂ ਤੁਹਾਨੂੰ ਦੱਸਿਆ, ਤਸਵੀਰਾਂ ਤੁਹਾਡੀ ਸਕਰੀਨਸ ਤੇ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ, ਜਿੱਥੇ ਕਿ ਨੌਜਵਾਨ ਦੇ ਨਾਲ ਨਾਲ ਚਾਰ ਲੋਕਾਂ ਦੀ ਵੀ ਜਾਨ ਤੇ ਜਿਹੜੀ ਬਣ ਆਈ ਹੈ। ਦੱਸ ਦਈਏ ਕਿ ਸਾਰੇ ਗੰਭੀਰ ਲੋਕਾਂ ਨੂੰ ਜਿਹੜਾ ਹੈ ਹਸਪਤਾਲ ਭਰਤੀ ਕਰਵਾਇਆ ਗਿਆ ਹੈ, ਦੋ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਫਿਲਹਾਲ police ਦਾ ਕੋਈ ਅਧਿਕਾਰਕ ਬਿਆਨ ਸਾਹਮਣੇ ਨਹੀਂ ਆਇਆ ਹੈ। ਜਿਵੇਂ ਹੀ police ਦਾ ਵੀ ਕੋਈ ਬਿਆਨ ਸਾਹਮਣੇ ਆਉਂਦਾ ਹੈ ਤਾਂ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਕੀ ਤੁਸੀਂ ਤਸਵੀਰਾਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਨੀਆਂ ਖੌਫਨਾਕ ਤਸਵੀਰਾਂ ਨੇ, ਜਿੱਥੇ ਇੱਕ ਵਿਅਕਤੀ ਦੀ ਲਾਪਰਵਾਹੀ ਨੇ ਕਈ ਲੋਕਾਂ ਦੇ ਪਰਿਵਾਰਾਂ ਦੀ ਜਾਨ ਤੇ ਬਣ ਆਈ ਹੈ। ਉਸ ਦੀ ਲਾਪਰਵਾਹੀ ਦੇ ਕਾਰਨ ਕਈ ਲੋਕਾਂ ਦੇ ਘਰ ਉਜੜਨ ਤੋਂ ਬਚੇ ਨੇ ਤੇ ਇੱਕ ਦਾ ਘਰ ਤਾਂ ਉਜੜ ਵੀ ਗਿਆ, ਜਿਸ ਦਾ ਕੋਈ ਕਸੂਰ ਨਹੀਂ ਸੀ। ਕਸੂਰ ਤਾਂ ਸਿਰਫ ਇੰਨਾ ਸੀ ਕਿ ਉਹ ਗੋਲਗੱਪੇ ਖਾਣ ਬਾਜ਼ਾਰ ਦੇ ਵਿੱਚ ਆਇਆ ਸੀ, ਜਿੱਥੇ ਉਸ ਨੂੰ ਕੋਈ ਆਈਡੀਆ ਵੀ ਨਹੀਂ ਸੀ ਕਿ ਉੱਥੇ ਉਹ ਗੋਲਗੱਪੇ ਖਾ ਰਿਹਾ ਹੋਵੇਗਾ ਤੇ ਕੋਈ ਵਿਅਕਤੀ ਜਿਹੜਾ ਸ਼ਰਾਬ ਪੀ ਕੇ ਜਿਹੜਾ ਗੱਡੀ ਚਲਾਏਗਾ, ਤੇਜ਼ ਰਫ਼ਤਾਰ ਨਾਲ ਆਏਗਾ ਤੇ ਉਸ ਦੀ ਉੱਥੇ ਹੀ ਮੌਤ ਹੋ ਜਾਵੇਗੀ। ਤਾਂ ਮਾਮਲਾ ਬੇਹੱਦ ਹੀ ਦਰਦਨਾਕ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ।
ਅਕਸਰ ਹੀ ਸੂਬੇ ਭਰ ਦੇ ਵਿੱਚ ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਨੌਜਵਾਨ ਆਪਣੀਆਂ ਜਾਨਾਂ ਤੋਂ ਤਾਂ ਹੱਥ ਧੋ ਕੇ ਬਹਿੰਦੇ ਹੀ ਨੇ, ਪਰ ਉਹ ਕਈਆਂ ਦੀ ਜਾਨਾਂ ਦੇ ਦੁਸ਼ਮਣ ਵੀ ਬਣ ਜਾਂਦੇ ਨੇ। ਹੁਣ ਨਵਾਂ ਮਾਮਲਾ ਜਿਹੜਾ ਆਇਆ ਹੈ, ਲੁਧਿਆਣਾ ਮੋਗਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਲਾਲ ਰੰਗ ਦੀ ਸਵਿਫਟ ਕਾਰ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਤੇਜ਼ ਰਫ਼ਤਾਰ ਦੇ ਵਿੱਚ ਆਉਂਦਾ ਹੈ, ਸ਼ਰਾਬ ਨਾਲ ਧੁੱਤ ਹੁੰਦਾ ਹੈ ਤੇ ਪਾਰਕਿੰਗ ਦੇ ਵਿੱਚ ਲੱਗੀਆਂ ਤਿੰਨ ਚਾਰ ਗੱਡੀਆਂ ਨੂੰ ਆ ਕੇ ਜ਼ੋਰਦਾਰ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਲੋਕ ਜਿਹੜੇ ਨੇ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਸਾਈਕਲ ਸਵਾਰ ਬੁਰੀ ਤਰ੍ਹਾਂ ਜ਼ਖਮੀ ਹੁੰਦਾ ਹੈ, ਉੱਥੇ ਹੀ ਇੱਕ ਗੋਲਗੱਪਿਆਂ ਦੀ ਰੇਹੜੀ ਵੀ ਲੱਗੀ ਹੁੰਦੀ ਹੈ, ਜਿੱਥੇ ਗੋਲਗੱਪਿਆਂ ਦੀ ਰੇਹੜੀ ਵਾਲਾ ਵਿਅਕਤੀ ਤਾਂ ਜ਼ਖਮੀ ਹੁੰਦਾ ਹੀ ਹੁੰਦਾ ਹੈ, ਉਸ ਦੇ ਨਾਲ ਜਿਹੜੇ ਦੋ ਗਾਹਕ ਵੀ ਹੁੰਦੇ ਨੇ, ਗੋਲਗੱਪੇ ਖਾ ਰਹੇ ਹੁੰਦੇ ਨੇ, ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਤੇ ਇੱਕ ਤਾਂ ਇੰਨੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਦੇਖਿਆ ਕਿਵੇਂ ਇੱਕ ਨੌਜਵਾਨ ਦੀ ਲਾਪਰਵਾਹੀ, ਡਰਿੰਕ ਐਂਡ ਡਰਾਈਵ, ਤੇਜ਼ ਰਫ਼ਤਾਰ ਉਸ ਦੀ ਖੁਦ ਦੀ ਜਾਨ ਦੇ ਲਈ ਤਾਂ ਖਤਰਾ ਬਣਿਆ ਹੀ ਬਣਿਆ ਹੈ, ਨਾਲ ਦੇ ਨਾਲ ਹੀ ਬਾਕੀ ਲੋਕਾਂ ਦੀ ਜਾਨਾਂ ਦਾ ਵੀ ਉਹ ਦੁਸ਼ਮਣ ਬਣ ਗਿਆ ਤੇ ਇੱਕ ਵਿਅਕਤੀ ਦੀ ਤਾਂ ਉਸਨੇ ਜਾਨ ਹੀ ਲੈ ਲਈ। ਦੱਸ ਦਈਏ ਕਿ ਲੁਧਿਆਣਾ ਮੋਗਾ ਰੋਡ ਦਾ ਇਹ ਮਾਮਲਾ ਹੈ ਤੇ ਤੁਹਾਨੂੰ ਨਾਲ ਇਹ ਵੀ ਦੱਸ ਦਈਏ ਕਿ ਹਰ ਸਾਲ ਜਿਹੜੇ ਨੇ ਡਰਿੰਕ ਐਂਡ ਡਰਾਈਵ ਦੇ ਕਾਫੀ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਜੇਕਰ ਪਿਛਲੇ ਸਾਲ ਦੀ ਹੀ ਗੱਲ ਕੀਤੀ ਜਾਵੇ ਤਾਂ Punjab police ਦੇ ਰਿਕਾਰਡ ਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਭਾਵ ਜਨਵਰੀ 2025 ਤੋਂ ਲੈ ਕੇ ਜਿਹੜਾ ਹੈ ਅਪ੍ਰੈਲ 2025 ਦੇ ਵਿੱਚ ਜਿਹੜੇ ਆ 4115 ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਏ ਨੇ। ਤੇ ਹੁਣ ਜਿਹੜਾ ਮਾਮਲਾ ਬੀਤੀ ਰਾਤ ਵਾਪਰਿਆ, ਅਸੀਂ ਤੁਹਾਨੂੰ ਦੱਸਿਆ, ਤਸਵੀਰਾਂ ਤੁਹਾਡੀ ਸਕਰੀਨਸ ਤੇ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ, ਜਿੱਥੇ ਕਿ ਨੌਜਵਾਨ ਦੇ ਨਾਲ ਨਾਲ ਚਾਰ ਲੋਕਾਂ ਦੀ ਵੀ ਜਾਨ ਤੇ ਜਿਹੜੀ ਬਣ ਆਈ ਹੈ। ਦੱਸ ਦਈਏ ਕਿ ਸਾਰੇ ਗੰਭੀਰ ਲੋਕਾਂ ਨੂੰ ਜਿਹੜਾ ਹੈ ਹਸਪਤਾਲ ਭਰਤੀ ਕਰਵਾਇਆ ਗਿਆ ਹੈ, ਦੋ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਫਿਲਹਾਲ police ਦਾ ਕੋਈ ਅਧਿਕਾਰਕ ਬਿਆਨ ਸਾਹਮਣੇ ਨਹੀਂ ਆਇਆ ਹੈ। ਜਿਵੇਂ ਹੀ police ਦਾ ਵੀ ਕੋਈ ਬਿਆਨ ਸਾਹਮਣੇ ਆਉਂਦਾ ਹੈ ਤਾਂ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਕੀ ਤੁਸੀਂ ਤਸਵੀਰਾਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਨੀਆਂ ਖੌਫਨਾਕ ਤਸਵੀਰਾਂ ਨੇ, ਜਿੱਥੇ ਇੱਕ ਵਿਅਕਤੀ ਦੀ ਲਾਪਰਵਾਹੀ ਨੇ ਕਈ ਲੋਕਾਂ ਦੇ ਪਰਿਵਾਰਾਂ ਦੀ ਜਾਨ ਤੇ ਬਣ ਆਈ ਹੈ। ਉਸ ਦੀ ਲਾਪਰਵਾਹੀ ਦੇ ਕਾਰਨ ਕਈ ਲੋਕਾਂ ਦੇ ਘਰ ਉਜੜਨ ਤੋਂ ਬਚੇ ਨੇ ਤੇ ਇੱਕ ਦਾ ਘਰ ਤਾਂ ਉਜੜ ਵੀ ਗਿਆ, ਜਿਸ ਦਾ ਕੋਈ ਕਸੂਰ ਨਹੀਂ ਸੀ। ਕਸੂਰ ਤਾਂ ਸਿਰਫ ਇੰਨਾ ਸੀ ਕਿ ਉਹ ਗੋਲਗੱਪੇ ਖਾਣ ਬਾਜ਼ਾਰ ਦੇ ਵਿੱਚ ਆਇਆ ਸੀ, ਜਿੱਥੇ ਉਸ ਨੂੰ ਕੋਈ ਆਈਡੀਆ ਵੀ ਨਹੀਂ ਸੀ ਕਿ ਉੱਥੇ ਉਹ ਗੋਲਗੱਪੇ ਖਾ ਰਿਹਾ ਹੋਵੇਗਾ ਤੇ ਕੋਈ ਵਿਅਕਤੀ ਜਿਹੜਾ ਸ਼ਰਾਬ ਪੀ ਕੇ ਜਿਹੜਾ ਗੱਡੀ ਚਲਾਏਗਾ, ਤੇਜ਼ ਰਫ਼ਤਾਰ ਨਾਲ ਆਏਗਾ ਤੇ ਉਸ ਦੀ ਉੱਥੇ ਹੀ ਮੌਤ ਹੋ ਜਾਵੇਗੀ। ਤਾਂ ਮਾਮਲਾ ਬੇਹੱਦ ਹੀ ਦਰਦਨਾਕ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ।
ਅਕਸਰ ਹੀ ਸੂਬੇ ਭਰ ਦੇ ਵਿੱਚ ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਨੌਜਵਾਨ ਆਪਣੀਆਂ ਜਾਨਾਂ ਤੋਂ ਤਾਂ ਹੱਥ ਧੋ ਕੇ ਬਹਿੰਦੇ ਹੀ ਨੇ, ਪਰ ਉਹ ਕਈਆਂ ਦੀ ਜਾਨਾਂ ਦੇ ਦੁਸ਼ਮਣ ਵੀ ਬਣ ਜਾਂਦੇ ਨੇ। ਹੁਣ ਨਵਾਂ ਮਾਮਲਾ ਜਿਹੜਾ ਆਇਆ ਹੈ, ਲੁਧਿਆਣਾ ਮੋਗਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਲਾਲ ਰੰਗ ਦੀ ਸਵਿਫਟ ਕਾਰ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਤੇਜ਼ ਰਫ਼ਤਾਰ ਦੇ ਵਿੱਚ ਆਉਂਦਾ ਹੈ, ਸ਼ਰਾਬ ਨਾਲ ਧੁੱਤ ਹੁੰਦਾ ਹੈ ਤੇ ਪਾਰਕਿੰਗ ਦੇ ਵਿੱਚ ਲੱਗੀਆਂ ਤਿੰਨ ਚਾਰ ਗੱਡੀਆਂ ਨੂੰ ਆ ਕੇ ਜ਼ੋਰਦਾਰ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਲੋਕ ਜਿਹੜੇ ਨੇ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਸਾਈਕਲ ਸਵਾਰ ਬੁਰੀ ਤਰ੍ਹਾਂ ਜ਼ਖਮੀ ਹੁੰਦਾ ਹੈ, ਉੱਥੇ ਹੀ ਇੱਕ ਗੋਲਗੱਪਿਆਂ ਦੀ ਰੇਹੜੀ ਵੀ ਲੱਗੀ ਹੁੰਦੀ ਹੈ, ਜਿੱਥੇ ਗੋਲਗੱਪਿਆਂ ਦੀ ਰੇਹੜੀ ਵਾਲਾ ਵਿਅਕਤੀ ਤਾਂ ਜ਼ਖਮੀ ਹੁੰਦਾ ਹੀ ਹੁੰਦਾ ਹੈ, ਉਸ ਦੇ ਨਾਲ ਜਿਹੜੇ ਦੋ ਗਾਹਕ ਵੀ ਹੁੰਦੇ ਨੇ, ਗੋਲਗੱਪੇ ਖਾ ਰਹੇ ਹੁੰਦੇ ਨੇ, ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਤੇ ਇੱਕ ਤਾਂ ਇੰਨੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਦੇਖਿਆ ਕਿਵੇਂ ਇੱਕ ਨੌਜਵਾਨ ਦੀ ਲਾਪਰਵਾਹੀ, ਡਰਿੰਕ ਐਂਡ ਡਰਾਈਵ, ਤੇਜ਼ ਰਫ਼ਤਾਰ ਉਸ ਦੀ ਖੁਦ ਦੀ ਜਾਨ ਦੇ ਲਈ ਤਾਂ ਖਤਰਾ ਬਣਿਆ ਹੀ ਬਣਿਆ ਹੈ, ਨਾਲ ਦੇ ਨਾਲ ਹੀ ਬਾਕੀ ਲੋਕਾਂ ਦੀ ਜਾਨਾਂ ਦਾ ਵੀ ਉਹ ਦੁਸ਼ਮਣ ਬਣ ਗਿਆ ਤੇ ਇੱਕ ਵਿਅਕਤੀ ਦੀ ਤਾਂ ਉਸਨੇ ਜਾਨ ਹੀ ਲੈ ਲਈ। ਦੱਸ ਦਈਏ ਕਿ ਲੁਧਿਆਣਾ ਮੋਗਾ ਰੋਡ ਦਾ ਇਹ ਮਾਮਲਾ ਹੈ ਤੇ ਤੁਹਾਨੂੰ ਨਾਲ ਇਹ ਵੀ ਦੱਸ ਦਈਏ ਕਿ ਹਰ ਸਾਲ ਜਿਹੜੇ ਨੇ ਡਰਿੰਕ ਐਂਡ ਡਰਾਈਵ ਦੇ ਕਾਫੀ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਜੇਕਰ ਪਿਛਲੇ ਸਾਲ ਦੀ ਹੀ ਗੱਲ ਕੀਤੀ ਜਾਵੇ ਤਾਂ Punjab police ਦੇ ਰਿਕਾਰਡ ਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਭਾਵ ਜਨਵਰੀ 2025 ਤੋਂ ਲੈ ਕੇ ਜਿਹੜਾ ਹੈ ਅਪ੍ਰੈਲ 2025 ਦੇ ਵਿੱਚ ਜਿਹੜੇ ਆ 4115 ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਏ ਨੇ। ਤੇ ਹੁਣ ਜਿਹੜਾ ਮਾਮਲਾ ਬੀਤੀ ਰਾਤ ਵਾਪਰਿਆ, ਅਸੀਂ ਤੁਹਾਨੂੰ ਦੱਸਿਆ, ਤਸਵੀਰਾਂ ਤੁਹਾਡੀ ਸਕਰੀਨਸ ਤੇ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ, ਜਿੱਥੇ ਕਿ ਨੌਜਵਾਨ ਦੇ ਨਾਲ ਨਾਲ ਚਾਰ ਲੋਕਾਂ ਦੀ ਵੀ ਜਾਨ ਤੇ ਜਿਹੜੀ ਬਣ ਆਈ ਹੈ। ਦੱਸ ਦਈਏ ਕਿ ਸਾਰੇ ਗੰਭੀਰ ਲੋਕਾਂ ਨੂੰ ਜਿਹੜਾ ਹੈ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦੋ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਫਿਲਹਾਲ police ਦਾ ਕੋਈ ਅਧਿਕਾਰਕ ਬਿਆਨ ਸਾਹਮਣੇ ਨਹੀਂ ਆਇਆ ਹੈ। ਜਿਵੇਂ ਹੀ police ਦਾ ਵੀ ਕੋਈ ਬਿਆਨ ਸਾਹਮਣੇ ਆਉਂਦਾ ਹੈ ਤਾਂ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਕੀ ਤੁਸੀਂ ਤਸਵੀਰਾਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਨੀਆਂ ਖੌਫਨਾਕ ਤਸਵੀਰਾਂ ਨੇ, ਜਿੱਥੇ ਇੱਕ ਵਿਅਕਤੀ ਦੀ ਲਾਪਰਵਾਹੀ ਨੇ ਕਈ ਲੋਕਾਂ ਦੇ ਪਰਿਵਾਰਾਂ ਦੀ ਜਾਨ ਤੇ ਬਣ ਆਈ ਹੈ। ਉਸ ਦੀ ਲਾਪਰਵਾਹੀ ਦੇ ਕਾਰਨ ਕਈ ਲੋਕਾਂ ਦੇ ਘਰ ਉਜੜਨ ਤੋਂ ਬਚੇ ਨੇ ਤੇ ਇੱਕ ਦਾ ਘਰ ਤਾਂ ਉਜੜ ਵੀ ਗਿਆ, ਜਿਸ ਦਾ ਕੋਈ ਕਸੂਰ ਨਹੀਂ ਸੀ। ਕਸੂਰ ਤਾਂ ਸਿਰਫ ਇੰਨਾ ਸੀ ਕਿ ਉਹ ਗੋਲਗੱਪੇ ਖਾਣ ਬਾਜ਼ਾਰ ਦੇ ਵਿੱਚ ਆਇਆ ਸੀ, ਜਿੱਥੇ ਉਸ ਨੂੰ ਕੋਈ ਆਈਡੀਆ ਵੀ ਨਹੀਂ ਸੀ ਕਿ ਉੱਥੇ ਉਹ ਗੋਲਗੱਪੇ ਖਾ ਰਿਹਾ ਹੋਵੇਗਾ ਤੇ ਕੋਈ ਵਿਅਕਤੀ ਜਿਹੜਾ ਸ਼ਰਾਬ ਪੀ ਕੇ ਜਿਹੜਾ ਗੱਡੀ ਚਲਾਏਗਾ, ਤੇਜ਼ ਰਫ਼ਤਾਰ ਨਾਲ ਆਏਗਾ ਤੇ ਉਸ ਦੀ ਉੱਥੇ ਹੀ ਮੌਤ ਹੋ ਜਾਵੇਗੀ। ਤਾਂ ਮਾਮਲਾ ਬੇਹੱਦ ਹੀ ਦਰਦਨਾਕ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ।
ਅਕਸਰ ਹੀ ਸੂਬੇ ਭਰ ਦੇ ਵਿੱਚ ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਨੌਜਵਾਨ ਆਪਣੀਆਂ ਜਾਨਾਂ ਤੋਂ ਤਾਂ ਹੱਥ ਧੋ ਕੇ ਬਹਿੰਦੇ ਹੀ ਨੇ, ਪਰ ਉਹ ਕਈਆਂ ਦੀ ਜਾਨਾਂ ਦੇ ਦੁਸ਼ਮਣ ਵੀ ਬਣ ਜਾਂਦੇ ਨੇ। ਹੁਣ ਨਵਾਂ ਮਾਮਲਾ ਜਿਹੜਾ ਆਇਆ ਹੈ, ਲੁਧਿਆਣਾ ਮੋਗਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਲਾਲ ਰੰਗ ਦੀ ਸਵਿਫਟ ਕਾਰ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਤੇਜ਼ ਰਫ਼ਤਾਰ ਦੇ ਵਿੱਚ ਆਉਂਦਾ ਹੈ, ਸ਼ਰਾਬ ਨਾਲ ਧੁੱਤ ਹੁੰਦਾ ਹੈ ਤੇ ਪਾਰਕਿੰਗ ਦੇ ਵਿੱਚ ਲੱਗੀਆਂ ਤਿੰਨ ਚਾਰ ਗੱਡੀਆਂ ਨੂੰ ਆ ਕੇ ਜ਼ੋਰਦਾਰ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਲੋਕ ਜਿਹੜੇ ਨੇ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਸਾਈਕਲ ਸਵਾਰ ਬੁਰੀ ਤਰ੍ਹਾਂ ਜ਼ਖਮੀ ਹੁੰਦਾ ਹੈ, ਉੱਥੇ ਹੀ ਇੱਕ ਗੋਲਗੱਪਿਆਂ ਦੀ ਰੇਹੜੀ ਵੀ ਲੱਗੀ ਹੁੰਦੀ ਹੈ, ਜਿੱਥੇ ਗੋਲਗੱਪਿਆਂ ਦੀ ਰੇਹੜੀ ਵਾਲਾ ਵਿਅਕਤੀ ਤਾਂ ਜ਼ਖਮੀ ਹੁੰਦਾ ਹੀ ਹੁੰਦਾ ਹੈ, ਉਸ ਦੇ ਨਾਲ ਜਿਹੜੇ ਦੋ ਗਾਹਕ ਵੀ ਹੁੰਦੇ ਨੇ, ਗੋਲਗੱਪੇ ਖਾ ਰਹੇ ਹੁੰਦੇ ਨੇ, ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਤੇ ਇੱਕ ਤਾਂ ਇੰਨੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਦੇਖਿਆ ਕਿਵੇਂ ਇੱਕ ਨੌਜਵਾਨ ਦੀ ਲਾਪਰਵਾਹੀ, ਡਰਿੰਕ ਐਂਡ ਡਰਾਈਵ, ਤੇਜ਼ ਰਫ਼ਤਾਰ ਉਸ ਦੀ ਖੁਦ ਦੀ ਜਾਨ ਦੇ ਲਈ ਤਾਂ ਖਤਰਾ ਬਣਿਆ ਹੀ ਬਣਿਆ ਹੈ, ਨਾਲ ਦੇ ਨਾਲ ਹੀ ਬਾਕੀ ਲੋਕਾਂ ਦੀ ਜਾਨਾਂ ਦਾ ਵੀ ਉਹ ਦੁਸ਼ਮਣ ਬਣ ਗਿਆ ਤੇ ਇੱਕ ਵਿਅਕਤੀ ਦੀ ਤਾਂ ਉਸਨੇ ਜਾਨ ਹੀ ਲੈ ਲਈ। ਦੱਸ ਦਈਏ ਕਿ ਲੁਧਿਆਣਾ ਮੋਗਾ ਰੋਡ ਦਾ ਇਹ ਮਾਮਲਾ ਹੈ ਤੇ ਤੁਹਾਨੂੰ ਨਾਲ ਇਹ ਵੀ ਦੱਸ ਦਈਏ ਕਿ ਹਰ ਸਾਲ ਜਿਹੜੇ ਨੇ ਡਰਿੰਕ ਐਂਡ ਡਰਾਈਵ ਦੇ ਕਾਫੀ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਜੇਕਰ ਪਿਛਲੇ ਸਾਲ ਦੀ ਹੀ ਗੱਲ ਕੀਤੀ ਜਾਵੇ ਤਾਂ Punjab police ਦੇ ਰਿਕਾਰਡ ਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਭਾਵ ਜਨਵਰੀ 2025 ਤੋਂ ਲੈ ਕੇ ਜਿਹੜਾ ਹੈ ਅਪ੍ਰੈਲ 2025 ਦੇ ਵਿੱਚ ਜਿਹੜੇ ਆ 4115 ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਏ ਨੇ। ਤੇ ਹੁਣ ਜਿਹੜਾ ਮਾਮਲਾ ਬੀਤੀ ਰਾਤ ਵਾਪਰਿਆ, ਅਸੀਂ ਤੁਹਾਨੂੰ ਦੱਸਿਆ, ਤਸਵੀਰਾਂ ਤੁਹਾਡੀ ਸਕਰੀਨਸ ਤੇ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ, ਜਿੱਥੇ ਕਿ ਨੌਜਵਾਨ ਦੇ ਨਾਲ ਨਾਲ ਚਾਰ ਲੋਕਾਂ ਦੀ ਵੀ ਜਾਨ ਤੇ ਜਿਹੜੀ ਬਣ ਆਈ ਹੈ। ਦੱਸ ਦਈਏ ਕਿ ਸਾਰੇ ਗੰਭੀਰ ਲੋਕਾਂ ਨੂੰ ਜਿਹੜਾ ਹੈ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦੋ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਫਿਲਹਾਲ police ਦਾ ਕੋਈ ਅਧਿਕਾਰਕ ਬਿਆਨ ਸਾਹਮਣੇ ਨਹੀਂ ਆਇਆ ਹੈ। ਜਿਵੇਂ ਹੀ police ਦਾ ਵੀ ਕੋਈ ਬਿਆਨ ਸਾਹਮਣੇ ਆਉਂਦਾ ਹੈ ਤਾਂ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਕੀ ਤੁਸੀਂ ਤਸਵੀਰਾਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਨੀਆਂ ਖੌਫਨਾਕ ਤਸਵੀਰਾਂ ਨੇ, ਜਿੱਥੇ ਇੱਕ ਵਿਅਕਤੀ ਦੀ ਲਾਪਰਵਾਹੀ ਨੇ ਕਈ ਲੋਕਾਂ ਦੇ ਪਰਿਵਾਰਾਂ ਦੀ ਜਾਨ ਤੇ ਬਣ ਆਈ ਹੈ। ਉਸ ਦੀ ਲਾਪਰਵਾਹੀ ਦੇ ਕਾਰਨ ਕਈ ਲੋਕਾਂ ਦੇ ਘਰ ਉਜੜਨ ਤੋਂ ਬਚੇ ਨੇ ਤੇ ਇੱਕ ਦਾ ਘਰ ਤਾਂ ਉਜੜ ਵੀ ਗਿਆ, ਜਿਸ ਦਾ ਕੋਈ ਕਸੂਰ ਨਹੀਂ ਸੀ। ਕਸੂਰ ਤਾਂ ਸਿਰਫ ਇੰਨਾ ਸੀ ਕਿ ਉਹ ਗੋਲਗੱਪੇ ਖਾਣ ਬਾਜ਼ਾਰ ਦੇ ਵਿੱਚ ਆਇਆ ਸੀ, ਜਿੱਥੇ ਉਸ ਨੂੰ ਕੋਈ ਆਈਡੀਆ ਵੀ ਨਹੀਂ ਸੀ ਕਿ ਉੱਥੇ ਉਹ ਗੋਲਗੱਪੇ ਖਾ ਰਿਹਾ ਹੋਵੇਗਾ ਤੇ ਕੋਈ ਵਿਅਕਤੀ ਜਿਹੜਾ ਸ਼ਰਾਬ ਪੀ ਕੇ ਜਿਹੜਾ ਗੱਡੀ ਚਲਾਏਗਾ, ਤੇਜ਼ ਰਫ਼ਤਾਰ ਨਾਲ ਆਏਗਾ ਤੇ ਉਸ ਦੀ ਉੱਥੇ ਹੀ ਮੌਤ ਹੋ ਜਾਵੇਗੀ। ਤਾਂ ਮਾਮਲਾ ਬੇਹੱਦ ਹੀ ਦਰਦਨਾਕ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ।
ਅਕਸਰ ਹੀ ਸੂਬੇ ਭਰ ਦੇ ਵਿੱਚ ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਨੌਜਵਾਨ ਆਪਣੀਆਂ ਜਾਨਾਂ ਤੋਂ ਤਾਂ ਹੱਥ ਧੋ ਕੇ ਬਹਿੰਦੇ ਹੀ ਨੇ, ਪਰ ਉਹ ਕਈਆਂ ਦੀ ਜਾਨਾਂ ਦੇ ਦੁਸ਼ਮਣ ਵੀ ਬਣ ਜਾਂਦੇ ਨੇ। ਹੁਣ ਨਵਾਂ ਮਾਮਲਾ ਜਿਹੜਾ ਆਇਆ ਹੈ, ਲੁਧਿਆਣਾ ਮੋਗਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਲਾਲ ਰੰਗ ਦੀ ਸਵਿਫਟ ਕਾਰ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਤੇਜ਼ ਰਫ਼ਤਾਰ ਦੇ ਵਿੱਚ ਆਉਂਦਾ ਹੈ, ਸ਼ਰਾਬ ਨਾਲ ਧੁੱਤ ਹੁੰਦਾ ਹੈ ਤੇ ਪਾਰਕਿੰਗ ਦੇ ਵਿੱਚ ਲੱਗੀਆਂ ਤਿੰਨ ਚਾਰ ਗੱਡੀਆਂ ਨੂੰ ਆ ਕੇ ਜ਼ੋਰਦਾਰ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਲੋਕ ਜਿਹੜੇ ਨੇ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਸਾਈਕਲ ਸਵਾਰ ਬੁਰੀ ਤਰ੍ਹਾਂ ਜ਼ਖਮੀ ਹੁੰਦਾ ਹੈ, ਉੱਥੇ ਹੀ ਇੱਕ ਗੋਲਗੱਪਿਆਂ ਦੀ ਰੇਹੜੀ ਵੀ ਲੱਗੀ ਹੁੰਦੀ ਹੈ, ਜਿੱਥੇ ਗੋਲਗੱਪਿਆਂ ਦੀ ਰੇਹੜੀ ਵਾਲਾ ਵਿਅਕਤੀ ਤਾਂ ਜ਼ਖਮੀ ਹੁੰਦਾ ਹੀ ਹੁੰਦਾ ਹੈ, ਉਸ ਦੇ ਨਾਲ ਜਿਹੜੇ ਦੋ ਗਾਹਕ ਵੀ ਹੁੰਦੇ ਨੇ, ਗੋਲਗੱਪੇ ਖਾ ਰਹੇ ਹੁੰਦੇ ਨੇ, ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਤੇ ਇੱਕ ਤਾਂ ਇੰਨੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਦੇਖਿਆ ਕਿਵੇਂ ਇੱਕ ਨੌਜਵਾਨ ਦੀ ਲਾਪਰਵਾਹੀ, ਡਰਿੰਕ ਐਂਡ ਡਰਾਈਵ, ਤੇਜ਼ ਰਫ਼ਤਾਰ ਉਸ ਦੀ ਖੁਦ ਦੀ ਜਾਨ ਦੇ ਲਈ ਤਾਂ ਖਤਰਾ ਬਣਿਆ ਹੀ ਬਣਿਆ ਹੈ, ਨਾਲ ਦੇ ਨਾਲ ਹੀ ਬਾਕੀ ਲੋਕਾਂ ਦੀ ਜਾਨਾਂ ਦਾ ਵੀ ਉਹ ਦੁਸ਼ਮਣ ਬਣ ਗਿਆ ਤੇ ਇੱਕ ਵਿਅਕਤੀ ਦੀ ਤਾਂ ਉਸਨੇ ਜਾਨ ਹੀ ਲੈ ਲਈ। ਦੱਸ ਦਈਏ ਕਿ ਲੁਧਿਆਣਾ ਮੋਗਾ ਰੋਡ ਦਾ ਇਹ ਮਾਮਲਾ ਹੈ ਤੇ ਤੁਹਾਨੂੰ ਨਾਲ ਇਹ ਵੀ ਦੱਸ ਦਈਏ ਕਿ ਹਰ ਸਾਲ ਜਿਹੜੇ ਨੇ ਡਰਿੰਕ ਐਂਡ ਡਰਾਈਵ ਦੇ ਕਾਫੀ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਜੇਕਰ ਪਿਛਲੇ ਸਾਲ ਦੀ ਹੀ ਗੱਲ ਕੀਤੀ ਜਾਵੇ ਤਾਂ Punjab police ਦੇ ਰਿਕਾਰਡ ਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਭਾਵ ਜਨਵਰੀ 2025 ਤੋਂ ਲੈ ਕੇ ਜਿਹੜਾ ਹੈ ਅਪ੍ਰੈਲ 2025 ਦੇ ਵਿੱਚ ਜਿਹੜੇ ਆ 4115 ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਏ ਨੇ। ਤੇ ਹੁਣ ਜਿਹੜਾ ਮਾਮਲਾ ਬੀਤੀ ਰਾਤ ਵਾਪਰਿਆ, ਅਸੀਂ ਤੁਹਾਨੂੰ ਦੱਸਿਆ, ਤਸਵੀਰਾਂ ਤੁਹਾਡੀ ਸਕਰੀਨਸ ਤੇ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ, ਜਿੱਥੇ ਕਿ ਨੌਜਵਾਨ ਦੇ ਨਾਲ ਨਾਲ ਚਾਰ ਲੋਕਾਂ ਦੀ ਵੀ ਜਾਨ ਤੇ ਜਿਹੜੀ ਬਣ ਆਈ ਹੈ। ਦੱਸ ਦਈਏ ਕਿ ਸਾਰੇ ਗੰਭੀਰ ਲੋਕਾਂ ਨੂੰ ਜਿਹੜਾ ਹੈ ਹਸਪਤਾਲ ਭਰਤੀ ਕਰਵਾਇਆ ਗਿਆ ਹੈ, ਦੋ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਫਿਲਹਾਲ police ਦਾ ਕੋਈ ਅਧਿਕਾਰਕ ਬਿਆਨ ਸਾਹਮਣੇ ਨਹੀਂ ਆਇਆ ਹੈ। ਜਿਵੇਂ ਹੀ police ਦਾ ਵੀ ਕੋਈ ਬਿਆਨ ਸਾਹਮਣੇ ਆਉਂਦਾ ਹੈ ਤਾਂ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਕੀ ਤੁਸੀਂ ਤਸਵੀਰਾਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਨੀਆਂ ਖੌਫਨਾਕ ਤਸਵੀਰਾਂ ਨੇ, ਜਿੱਥੇ ਇੱਕ ਵਿਅਕਤੀ ਦੀ ਲਾਪਰਵਾਹੀ ਨੇ ਕਈ ਲੋਕਾਂ ਦੇ ਪਰਿਵਾਰਾਂ ਦੀ ਜਾਨ ਤੇ ਬਣ ਆਈ ਹੈ। ਉਸ ਦੀ ਲਾਪਰਵਾਹੀ ਦੇ ਕਾਰਨ ਕਈ ਲੋਕਾਂ ਦੇ ਘਰ ਉਜੜਨ ਤੋਂ ਬਚੇ ਨੇ ਤੇ ਇੱਕ ਦਾ ਘਰ ਤਾਂ ਉਜੜ ਵੀ ਗਿਆ, ਜਿਸ ਦਾ ਕੋਈ ਕਸੂਰ ਨਹੀਂ ਸੀ। ਕਸੂਰ ਤਾਂ ਸਿਰਫ ਇੰਨਾ ਸੀ ਕਿ ਉਹ ਗੋਲਗੱਪੇ ਖਾਣ ਬਾਜ਼ਾਰ ਦੇ ਵਿੱਚ ਆਇਆ ਸੀ, ਜਿੱਥੇ ਉਸ ਨੂੰ ਕੋਈ ਆਈਡੀਆ ਵੀ ਨਹੀਂ ਸੀ ਕਿ ਉੱਥੇ ਉਹ ਗੋਲਗੱਪੇ ਖਾ ਰਿਹਾ ਹੋਵੇਗਾ ਤੇ ਕੋਈ ਵਿਅਕਤੀ ਜਿਹੜਾ ਸ਼ਰਾਬ ਪੀ ਕੇ ਜਿਹੜਾ ਗੱਡੀ ਚਲਾਏਗਾ, ਤੇਜ਼ ਰਫ਼ਤਾਰ ਨਾਲ ਆਏਗਾ ਤੇ ਉਸ ਦੀ ਉੱਥੇ ਹੀ ਮੌਤ ਹੋ ਜਾਵੇਗੀ। ਤਾਂ ਮਾਮਲਾ ਬੇਹੱਦ ਹੀ ਦਰਦਨਾਕ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ।
ਅਕਸਰ ਹੀ ਸੂਬੇ ਭਰ ਦੇ ਵਿੱਚ ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਨੌਜਵਾਨ ਆਪਣੀਆਂ ਜਾਨਾਂ ਤੋਂ ਤਾਂ ਹੱਥ ਧੋ ਕੇ ਬਹਿੰਦੇ ਹੀ ਨੇ, ਪਰ ਉਹ ਕਈਆਂ ਦੀ ਜਾਨਾਂ ਦੇ ਦੁਸ਼ਮਣ ਵੀ ਬਣ ਜਾਂਦੇ ਨੇ। ਹੁਣ ਨਵਾਂ ਮਾਮਲਾ ਜਿਹੜਾ ਆਇਆ ਹੈ, ਲੁਧਿਆਣਾ ਮੋਗਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਲਾਲ ਰੰਗ ਦੀ ਸਵਿਫਟ ਕਾਰ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਤੇਜ਼ ਰਫ਼ਤਾਰ ਦੇ ਵਿੱਚ ਆਉਂਦਾ ਹੈ, ਸ਼ਰਾਬ ਨਾਲ ਧੁੱਤ ਹੁੰਦਾ ਹੈ ਤੇ ਪਾਰਕਿੰਗ ਦੇ ਵਿੱਚ ਲੱਗੀਆਂ ਤਿੰਨ ਚਾਰ ਗੱਡੀਆਂ ਨੂੰ ਆ ਕੇ ਜ਼ੋਰਦਾਰ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਲੋਕ ਜਿਹੜੇ ਨੇ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਸਾਈਕਲ ਸਵਾਰ ਬੁਰੀ ਤਰ੍ਹਾਂ ਜ਼ਖਮੀ ਹੁੰਦਾ ਹੈ, ਉੱਥੇ ਹੀ ਇੱਕ ਗੋਲਗੱਪਿਆਂ ਦੀ ਰੇਹੜੀ ਵੀ ਲੱਗੀ ਹੁੰਦੀ ਹੈ, ਜਿੱਥੇ ਗੋਲਗੱਪਿਆਂ ਦੀ ਰੇਹੜੀ ਵਾਲਾ ਵਿਅਕਤੀ ਤਾਂ ਜ਼ਖਮੀ ਹੁੰਦਾ ਹੀ ਹੁੰਦਾ ਹੈ, ਉਸ ਦੇ ਨਾਲ ਜਿਹੜੇ ਦੋ ਗਾਹਕ ਵੀ ਹੁੰਦੇ ਨੇ, ਗੋਲਗੱਪੇ ਖਾ ਰਹੇ ਹੁੰਦੇ ਨੇ, ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਤੇ ਇੱਕ ਤਾਂ ਇੰਨੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਦੇਖਿਆ ਕਿਵੇਂ ਇੱਕ ਨੌਜਵਾਨ ਦੀ ਲਾਪਰਵਾਹੀ, ਡਰਿੰਕ ਐਂਡ ਡਰਾਈਵ, ਤੇਜ਼ ਰਫ਼ਤਾਰ ਉਸ ਦੀ ਖੁਦ ਦੀ ਜਾਨ ਦੇ ਲਈ ਤਾਂ ਖਤਰਾ ਬਣਿਆ ਹੀ ਬਣਿਆ ਹੈ, ਨਾਲ ਦੇ ਨਾਲ ਹੀ ਬਾਕੀ ਲੋਕਾਂ ਦੀ ਜਾਨਾਂ ਦਾ ਵੀ ਉਹ ਦੁਸ਼ਮਣ ਬਣ ਗਿਆ ਤੇ ਇੱਕ ਵਿਅਕਤੀ ਦੀ ਤਾਂ ਉਸਨੇ ਜਾਨ ਹੀ ਲੈ ਲਈ। ਦੱਸ ਦਈਏ ਕਿ ਲੁਧਿਆਣਾ ਮੋਗਾ ਰੋਡ ਦਾ ਇਹ ਮਾਮਲਾ ਹੈ ਤੇ ਤੁਹਾਨੂੰ ਨਾਲ ਇਹ ਵੀ ਦੱਸ ਦਈਏ ਕਿ ਹਰ ਸਾਲ ਜਿਹੜੇ ਨੇ ਡਰਿੰਕ ਐਂਡ ਡਰਾਈਵ ਦੇ ਕਾਫੀ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਜੇਕਰ ਪਿਛਲੇ ਸਾਲ ਦੀ ਹੀ ਗੱਲ ਕੀਤੀ ਜਾਵੇ ਤਾਂ Punjab police ਦੇ ਰਿਕਾਰਡ ਦੇ ਮੁਤਾਬਕ ਅਸੀਂ ਤੁਹਾਨੂੰ ਦੱਸ ਦਈਏ ਕਿ ਇੱਕ ਸਾਲ ਭਾਵ ਜਨਵਰੀ 2025 ਤੋਂ ਲੈ ਕੇ ਜਿਹੜਾ ਹੈ ਅਪ੍ਰੈਲ 2025 ਦੇ ਵਿੱਚ ਜਿਹੜੇ ਆ 4115 ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਏ ਨੇ। ਤੇ ਹੁਣ ਜਿਹੜਾ ਮਾਮਲਾ ਬੀਤੀ ਰਾਤ ਵਾਪਰਿਆ, ਅਸੀਂ ਤੁਹਾਨੂੰ ਦੱਸਿਆ, ਤਸਵੀਰਾਂ ਤੁਹਾਡੀ ਸਕਰੀਨਸ ਤੇ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਹਾਦਸਾ ਕਿੰਨਾ ਭਿਆਨਕ ਸੀ, ਜਿੱਥੇ ਕਿ ਨੌਜਵਾਨ ਦੇ ਨਾਲ ਨਾਲ ਚਾਰ ਲੋਕਾਂ ਦੀ ਵੀ ਜਾਨ ਤੇ ਜਿਹੜੀ ਬਣ ਆਈ ਹੈ। ਦੱਸ ਦਈਏ ਕਿ ਸਾਰੇ ਗੰਭੀਰ ਲੋਕਾਂ ਨੂੰ ਜਿਹੜਾ ਹੈ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਦੋ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਫਿਲਹਾਲ police ਦਾ ਕੋਈ ਅਧਿਕਾਰਕ ਬਿਆਨ ਸਾਹਮਣੇ ਨਹੀਂ ਆਇਆ ਹੈ। ਜਿਵੇਂ ਹੀ police ਦਾ ਵੀ ਕੋਈ ਬਿਆਨ ਸਾਹਮਣੇ ਆਉਂਦਾ ਹੈ ਤਾਂ ਅਸੀਂ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਬਾਕੀ ਤੁਸੀਂ ਤਸਵੀਰਾਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਨੀਆਂ ਖੌਫਨਾਕ ਤਸਵੀਰਾਂ ਨੇ, ਜਿੱਥੇ ਇੱਕ ਵਿਅਕਤੀ ਦੀ ਲਾਪਰਵਾਹੀ ਨੇ ਕਈ ਲੋਕਾਂ ਦੇ ਪਰਿਵਾਰਾਂ ਦੀ ਜਾਨ ਤੇ ਬਣ ਆਈ ਹੈ। ਉਸ ਦੀ ਲਾਪਰਵਾਹੀ ਦੇ ਕਾਰਨ ਕਈ ਲੋਕਾਂ ਦੇ ਘਰ ਉਜੜਨ ਤੋਂ ਬਚੇ ਨੇ ਤੇ ਇੱਕ ਦਾ ਘਰ ਤਾਂ ਉਜੜ ਵੀ ਗਿਆ, ਜਿਸ ਦਾ ਕੋਈ ਕਸੂਰ ਨਹੀਂ ਸੀ। ਕਸੂਰ ਤਾਂ ਸਿਰਫ ਇੰਨਾ ਸੀ ਕਿ ਉਹ ਗੋਲਗੱਪੇ ਖਾਣ ਬਾਜ਼ਾਰ ਦੇ ਵਿੱਚ ਆਇਆ ਸੀ, ਜਿੱਥੇ ਉਸ ਨੂੰ ਕੋਈ ਆਈਡੀਆ ਵੀ ਨਹੀਂ ਸੀ ਕਿ ਉੱਥੇ ਉਹ ਗੋਲਗੱਪੇ ਖਾ ਰਿਹਾ ਹੋਵੇਗਾ ਤੇ ਕੋਈ ਵਿਅਕਤੀ ਜਿਹੜਾ ਸ਼ਰਾਬ ਪੀ ਕੇ ਜਿਹੜਾ ਗੱਡੀ ਚਲਾਏਗਾ, ਤੇਜ਼ ਰਫ਼ਤਾਰ ਨਾਲ ਆਏਗਾ ਤੇ ਉਸ ਦੀ ਉੱਥੇ ਹੀ ਮੌਤ ਹੋ ਜਾਵੇਗੀ। ਤਾਂ ਮਾਮਲਾ ਬੇਹੱਦ ਹੀ ਦਰਦਨਾਕ ਹੈ। ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ।
ਅਕਸਰ ਹੀ ਸੂਬੇ ਭਰ ਦੇ ਵਿੱਚ ਡਰਿੰਕ ਐਂਡ ਡਰਾਈਵ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਜਿਸ ਦੇ ਵਿੱਚ ਨੌਜਵਾਨ ਆਪਣੀਆਂ ਜਾਨਾਂ ਤੋਂ ਤਾਂ ਹੱਥ ਧੋ ਕੇ ਬਹਿੰਦੇ ਹੀ ਨੇ, ਪਰ ਉਹ ਕਈਆਂ ਦੀ ਜਾਨਾਂ ਦੇ ਦੁਸ਼ਮਣ ਵੀ ਬਣ ਜਾਂਦੇ ਨੇ। ਹੁਣ ਨਵਾਂ ਮਾਮਲਾ ਜਿਹੜਾ ਆਇਆ ਹੈ, ਲੁਧਿਆਣਾ ਮੋਗਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਬੀਤੀ ਰਾਤ ਇੱਕ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਲਾਲ ਰੰਗ ਦੀ ਸਵਿਫਟ ਕਾਰ ਦੇ ਵਿੱਚ ਇੱਕ ਨੌਜਵਾਨ ਜਿਹੜਾ ਹੈ ਤੇਜ਼ ਰਫ਼ਤਾਰ ਦੇ ਵਿੱਚ ਆਉਂਦਾ ਹੈ, ਸ਼ਰਾਬ ਨਾਲ ਧੁੱਤ ਹੁੰਦਾ ਹੈ ਤੇ ਪਾਰਕਿੰਗ ਦੇ ਵਿੱਚ ਲੱਗੀਆਂ ਤਿੰਨ ਚਾਰ ਗੱਡੀਆਂ ਨੂੰ ਆ ਕੇ ਜ਼ੋਰਦਾਰ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਲੋਕ ਜਿਹੜੇ ਨੇ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਜਾਂਦੇ ਨੇ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਇੱਕ ਸਾਈਕਲ ਸਵਾਰ ਬੁਰੀ ਤਰ੍ਹਾਂ ਜ਼ਖਮੀ ਹੁੰਦਾ ਹੈ, ਉੱਥੇ ਹੀ ਇੱਕ ਗੋਲਗੱਪਿਆਂ ਦੀ ਰੇਹੜੀ ਵੀ ਲੱਗੀ ਹੁੰਦੀ ਹੈ, ਜਿੱਥੇ ਗੋਲਗੱਪਿਆਂ ਦੀ ਰੇਹੜੀ ਵਾਲਾ ਵਿਅਕਤੀ ਤਾਂ ਜ਼ਖਮੀ ਹੁੰਦਾ ਹੀ ਹੁੰਦਾ ਹੈ, ਉਸ ਦੇ ਨਾਲ ਜਿਹੜੇ ਦੋ ਗਾਹਕ ਵੀ ਹੁੰਦੇ ਨੇ, ਗੋਲਗੱਪੇ ਖਾ ਰਹੇ ਹੁੰਦੇ ਨੇ, ਉਹ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ ਤੇ ਇੱਕ ਤਾਂ ਇੰਨੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਤੁਸੀਂ ਦੇਖਿਆ ਕਿਵੇਂ ਇੱਕ ਨੌਜਵਾਨ ਦੀ ਲਾਪਰਵਾਹੀ, ਡਰਿੰਕ ਐਂਡ ਡਰਾਈਵ, ਤੇਜ਼ ਰਫ਼ਤਾਰ ਉਸ ਦੀ ਖੁਦ ਦੀ ਜਾਨ ਦੇ ਲਈ ਤਾਂ ਖਤਰਾ ਬਣਿਆ ਹੀ ਬਣਿਆ ਹੈ, ਨਾਲ ਦੇ ਨਾਲ ਹੀ ਬਾਕੀ ਲੋਕਾਂ ਦੀ ਜਾਨਾਂ ਦਾ ਵੀ ਉਹ ਦੁਸ਼ਮਣ ਬਣ ਗਿਆ ਤੇ ਇੱਕ ਵਿਅਕਤੀ ਦੀ ਤਾਂ ਉਸਨੇ ਜਾਨ ਹੀ ਲੈ ਲਈ। ਦੱਸ ਦਈਏ ਕਿ ਲੁਧਿਆਣਾ ਮੋਗਾ ਰੋਡ ਦਾ ਇਹ ਮਾਮਲਾ ਹੈ ਤੇ ਤੁਹਾਨੂੰ